ਇੱਕ ਟਰੱਕ ਦੀ ਅਸੀਂ ਚੈਕਿੰਗ ਉਪਰੰਤ ਦੋ ਦੋਸ਼ੀ ਅਸੀਂ ਦੋ ਬੰਦੇ ਕਾਬੂ ਕੀਤੇ। ਪ੍ਰੋਪਰ ਸਰਚ ਕਰੀ ਜਦ ਟਰੱਕ ਦੀ ਤਾਂ ਸਾਨੂੰ 2.5 ਕਿਲੋ ਅਫੀਮ ਤੇ 10 ਕਿਲੋ ਭੁੱਕੀ ਉਹਦੇ ਵਿੱਚੋਂ ਬਰਾਮਦ ਹੋਈ। ਇਹਨਾਂ ਨੇ ਸਾਨੂੰ ਦੱਸਿਆ ਕਿ ਇਹ ਜਿਹੜੇ ਬੰਦੇ ਨੂੰ ਡਿਲੀਵਰ ਕਰਨ ਜਾ ਰਹੇ ਸੀਗੇ, ਫਿਰ ਅਸੀਂ ਉਸ ਬੰਦੇ ਤੇ ਦਾ ਪਿੱਛਾ ਕੀਤਾ ਤੇ ਉਸ ਬੰਦੇ ਨੂੰ ਵੀ ਕਾਬੂ ਕੀਤਾ। ਨਾਕਾਬੰਦੀ ਕੀਤੀ ਜਾ ਰਹੀ ਹੈ। ਸਿਰਫ ਇਹ ਰਿਕਵਰੀ ਨਹੀਂ, ਇਸ ਤੋਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਅਸੀਂ ਹਫ਼ਤਾ ਕੁ ਪਹਿਲਾਂ 6 ਕਿਲੋ ਅਫੀਮ ਫੜੀ ਸੀਗੀ ਜੀ। ਥਾਣਾ DIRBA ਚੌਂਕੀ ਇੰਚਾਰਜ ਕੌਰੀਆਂ ਨੇ ਕੱਲ੍ਹ ਕਾਕੂਵਾਲ ਪਿੰਡ ਦੇ ਜਿਹੜੀ ਮੇਨ ਹਾਈਵੇ ਹੈ ਆਪਣਾ ਸੰਗਰੂਰ ਪਾਤੜਾਂ ਹਾਈਵੇ ਹੈ, ਉੱਥੇ ਨਾਕਾਬੰਦੀ ਕੀਤੀ ਹੋਈ ਸੀ ਹਾਈਵੇ 'ਤੇ, ਅਤੇ SHO DIRBA ਦੀ ਡਾਇਰੈਕਸ਼ਨ 'ਤੇ ਚੌਂਕੀ ਇੰਚਾਰਜ ਸਾਹਿਬ ਨੇ ਅਲੋਂਗ ਵਿਦ ਫੋਰਸ ਨਾਕਾਬੰਦੀ ਕੀਤੀ ਹੋਈ ਸੀ ਅਤੇ ਅਸੀਂ ਲਗਾਤਾਰ ਜਿਹੜੀ ਚੈਕਿੰਗ ਕਰ ਰਹੇ ਹਾਂ, ਖਾਸ ਕਰਕੇ ਇਲੈਕਸ਼ਨਸ ਦੌਰਾਨ ਵੀ ਰਿਲੇਟਡ ਕਰ ਰਹੇ ਹਾਂ। ਅਤੇ ਉਸ ਦੌਰਾਨ ਇੱਕ ਟਰੱਕ ਦੀ ਅਸੀਂ ਚੈਕਿੰਗ ਉਪਰੰਤ ਦੋ ਦੋਸ਼ੀ ਅਸੀਂ ਦੋ ਬੰਦੇ ਕਾਬੂ ਕੀਤੇ ਅਤੇ ਪ੍ਰੋਪਰ ਸਰਚ ਕਰੀ ਜਦ ਟਰੱਕ ਦੀ ਤਾਂ ਸਾਨੂੰ 2.5 ਕਿਲੋ ਅਫੀਮ ਅਤੇ 10 ਕਿਲੋ ਭੁੱਕੀ ਉਹਦੇ ਵਿੱਚੋਂ ਬਰਾਮਦ ਹੋਈ ਅਤੇ ਉਹਨਾਂ 'ਤੇ ਇਮੀਡੀਏਟਲੀ ਅਸੀਂ ਪਰਚਾ ਰਜਿਸਟਰ ਕਰਿਆ ਜੀ। ਇਹ ਦੋਨੇ ਬੰਦੇ, ਇੱਕ ਰਾਮ ਲਾਲ ਸਨ of Chand Lal ਵਾਸੀ ਸੰਦੌੜ ਜ਼ਿਲ੍ਹਾ ਮਲੇਰਕੋਟਲੇ ਦਾ ਜੀ ਇੱਕ, ਅਤੇ ਦੂਜਾ ਜੀਵਨ ਸਿੰਘ, ਇਹ ਲੁਧਿਆਣੇ ਦਾ ਜੀ। ਅਤੇ ਇਹਨਾਂ ਦੀ ਫਰਦਰ ਅਸੀਂ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਇਹ ਜਿਹੜੇ ਬੰਦੇ ਨੂੰ ਡਿਲੀਵਰ ਕਰਨ ਜਾ ਰਹੇ ਸੀਗੇ, ਫਿਰ ਅਸੀਂ ਉਸ ਬੰਦੇ ਤੇ ਦਾ ਪਿੱਛਾ ਕੀਤਾ ਅਤੇ ਉਸ ਬੰਦੇ ਨੂੰ ਵੀ ਕਾਬੂ ਕੀਤਾ ਅਤੇ ਉਹ ਹੈਗਾ ਜੀ ਜਸਦੇਵ ਸਿੰਘ ਹੈਗਾ ਨਾਂ ਦਾ ਬੰਦਾ ਹੈਗਾ ਜੀ, ਪਟਿਆਲੇ ਜ਼ਿਲ੍ਹੇ ਦਾ ਰਹਿਣ ਵਾਲਾ, ਅਤੇ ਉਹਨੂੰ ਵੀ ਕਾਬੂ ਕੀਤਾ ਗਿਆ ਜੀ।
ਇਹ ਸਰ ਕਿਹੜੀ ਸਾਈਡ ਤੋਂ ਆ ਰਹੇ ਸੀਗੇ ਕੈਂਟਰ ਜੀ, ਇਹ ਜਿਹੜਾ ਕਿਹੜੀ ਸਾਈਡ ਜਾ ਰਹੇ ਸੀ?
ਇਹ ਪਾਤੜਾਂ ਸਾਈਡ ਤੋਂ ਆ ਰਿਹਾ ਸੀਗਾ ਜੀ ਅਤੇ ਇਹ ਸੰਗਰੂਰ ਸਾਈਡ 'ਤੇ ਜਾ ਰਿਹਾ ਸੀਗਾ ਜੀ, ਉਸ ਸਾਈਡ ਜਾ ਰਿਹਾ ਸੀ।
ਕੁਛ ਪੁੱਛਗਿੱਛ ਦੌਰਾਨ ਪਤਾ ਲੱਗਿਆ ਜੀ ਇਹਨੇ ਕਿੱਥੇ ਸਪਲਾਈ ਕਰਨਾ ਸੀ, ਕਿਹਨਾਂ ਨੂੰ ਦੇਣਾ ਸੀ ਜੀ?
ਬਿਲਕੁਲ ਜੀ, ਪੁੱਛਗਿੱਛ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀਗੇ ਜੀ। ਬਾਕੀ ਅਸੀਂ ਫਰਦਰ ਇਹ ਪੁੱਛਗਿੱਛ ਕਰ ਰਹੇ ਹਾਂ ਕਿ ਕਿਹੜੇ ਵਿਅਕਤੀ ਤੋਂ ਲੈ ਕੇ ਆਏ ਸੀ, ਇਹਨਾਂ ਦਾ ਰਿਮਾਂਡ ਲੈ ਕੇ ਕਿ ਕਿਹੜੇ ਵਿਅਕਤੀ ਤੋਂ ਲੈ ਕੇ ਆਏ ਸੀ ਤਾਂ ਕਿ ਅਸੀਂ ਉਹਨੂੰ ਵੀ ਬੁੱਕ ਕਰ ਸਕੀਏ। ਫਰਦਰ ਜਿਹੜੇ ਬੰਦੇ ਨੂੰ ਇਹ ਦੇਣ ਜਾ ਰਹੇ ਸੀ ਫਾਰਵਰਡ ਲਿੰਕ ਦੇ ਵਿੱਚ, ਉਸ ਬੰਦੇ ਨੂੰ ਅਸੀਂ, ਜਿਵੇਂ ਮੈਂ ਦੱਸਿਆ, ਉਸ ਬੰਦੇ ਨੂੰ ਵੀ ਅਸੀਂ ਇਮੀਡੀਏਟਲੀ ਉਸ ਤੋਂ ਬਾਅਦ ਕਾਬੂ ਕਰ ਲਿਆ ਸੀਗਾ ਜੀ।
ਸਰ ਬੈਕਗ੍ਰਾਉਂਡ ਤੋਂ ਚੈੱਕ ਕੀਤੀ, ਪਹਿਲਾਂ ਕੁਛ ਮੁਕੱਦਮੇ ਹੈਗੇ ਇਹਨਾਂ ਦੇ ਉੱਪਰ ਜਾਂ ਕ੍ਰਿਮੀਨਲ ਰਿਕਾਰਡ ਹੈ ਜੀ ਇਹਨਾਂ ਦਾ?
ਇਹਨਾਂ ਦਾ ਜੀ ਬੈਕਗ੍ਰਾਉਂਡ ਚੈੱਕ ਵਗੈਰਾ ਅਸੀਂ ਸਾਰਾ ਕ੍ਰਿਮੀਨਲ ਰਿਕਾਰਡ ਹੁਣ ਚੈੱਕ ਕਰ ਰਹੇ ਹਾਂ ਜੀ, ਅਤੇ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਹੋਰ ਜੋ ਇਹਨਾਂ ਨੇ ਪਹਿਲਾਂ ਵਾਰਦਾ ਕੁਝ ਇਹੋ ਜਿਹੀਆਂ ਸਮਗਲਿੰਗ ਕਰੀ ਹੈ, ਉਹਦੇ ਸੰਬੰਧ 'ਚ ਵੀ ਅਸੀਂ ਪੂਰੀ ਪੁੱਛ ਪੜਤਾਲ ਕਰਾਂਗੇ ਅਤੇ ਇਹਨਾਂ ਦਾ ਜਿਹੜਾ ਪ੍ਰੋਪਰਟੀ ਡਿਟੇਲਸ ਵਗੈਰਾ ਉਹ ਵੀ ਲੈ ਕੇ ਜਿਹੜੀ ਬਣਦੀ ਕਾਰਵਾਈ ਹੈ, ਪ੍ਰੋਪਰਟੀ ਫੋਰਫੀਚਰ ਹੈ, ਉਹ ਵੀ ਕੀਤਾ ਜਾਵੇਗਾ ਜੀ।
ਕੁਛ ਮਾਰੂ ਹਥਿਆਰ ਵਗੈਰਾ ਜਾਂ ਕੁਛ ਇੱਦਾਂ ਦਾ ਵੀ ਬਰਾਮਦ ਹੋਇਆ ਜੀ?
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਬਰਾਮਦ ਹੋਈ ਜੀ।
ਸਰ ਇਹ ਜਿਸ ਤਰ੍ਹਾਂ ਚੋਣ ਜਾਬਤਾ ਵੀ ਲੱਗਿਆ ਹੋਇਆ ਜੀ, ਫਿਰ ਵੀ ਇਸ ਤਰ੍ਹਾਂ ਦੇ ਜਿਹੜੇ ਮਾੜੇ ਅਨਸਰ ਨੇ ਨਸ਼ੇ ਦੀ ਤਸਕਰੀ ਕਰ ਰਹੇ ਨੇ, ਕਿਸ ਤਰ੍ਹਾਂ ਦੇ?
ਇਹ ਜੀ ਜਿਹੜੇ ਬੰਦੇ ਕਰ ਰਹੇ ਨੇ ਜੀ, ਸਾਡੀ ਪੂਰੀ ਨਿਗਰਾਨੀ ਹੈ ਜੀ। ਅਸੀਂ ਲਗਾਤਾਰ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਹੋਰ ਵੀ ਜਿਹੜੇ ਮਾੜੇ ਵਿਅਕਤੀ ਨੇ, ਜਿਨ੍ਹਾਂ ਦੇ ਖਿਲਾਫ ਪਹਿਲਾਂ ਕੇਸ ਰਜਿਸਟਰ ਨੇ ਤੇ ਜਿਨ੍ਹਾਂ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿ ਹੁਣ ਵੀ ਕਰ ਰਹੇ ਨੇ, ਉਹਨਾਂ ਦੇ ਖਿਲਾਫ ਵੀ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ ਜੀ। ਕਨਸਟੈਂਟਲੀ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਜਾ ਰਿਹਾ ਜੀ। ਤੇ ਉਸ ਤੋਂ ਇਲਾਵਾ ਨਾਕਾਬੰਦੀ ਕੀਤੀ ਜਾ ਰਹੀ ਹੈ। ਸਿਰਫ ਇਹ ਰਿਕਵਰੀ ਨਹੀਂ, ਇਸ ਤੋਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਅਸੀਂ ਹਫ਼ਤਾ ਕੁ ਪਹਿਲਾਂ 6 ਕਿਲੋ ਅਫੀਮ ਫੜੀ ਸੀਗੀ ਜੀ ਨਾਕੇ ਤੇ, ਤੇ ਉਹ ਵੀ ਅਸੀਂ ਨਾਕਾਬੰਦੀ ਦੌਰਾਨ ਕਰੀ ਸੀਗੀ। ਤੇ ਰੈਗੂਲਰਲੀ ਸਾਡੀਆਂ ਰਿਕਵਰੀਜ਼ ਹੋ ਰਹੀਆਂ ਨੇ, ਐਕਸਾਈਜ਼ ਐਕਟ ਦੇ ਤਹਿਤ ਵੀ ਸਾਡੀ ਰਿਕਵਰੀਜ਼ ਹੋ ਰਹੀਆਂ ਨੇ। ਇੱਕ ਟਰੱਕ ਦੀ ਅਸੀਂ ਚੈਕਿੰਗ ਉਪਰੰਤ ਦੋ ਦੋਸ਼ੀ ਅਸੀਂ ਦੋ ਬੰਦੇ ਕਾਬੂ ਕੀਤੇ। ਪ੍ਰੋਪਰ ਸਰਚ ਕਰੀ ਜਦ ਟਰੱਕ ਦੀ ਤਾਂ ਸਾਨੂੰ 2.5 ਕਿਲੋ ਅਫੀਮ ਤੇ 10 ਕਿਲੋ ਭੁੱਕੀ ਉਹਦੇ ਵਿੱਚੋਂ ਬਰਾਮਦ ਹੋਈ। ਇਹਨਾਂ ਨੇ ਸਾਨੂੰ ਦੱਸਿਆ ਕਿ ਇਹ ਜਿਹੜੇ ਬੰਦੇ ਨੂੰ ਡਿਲੀਵਰ ਕਰਨ ਜਾ ਰਹੇ ਸੀਗੇ, ਫਿਰ ਅਸੀਂ ਉਸ ਬੰਦੇ ਤੇ ਦਾ ਪਿੱਛਾ ਕੀਤਾ ਤੇ ਉਸ ਬੰਦੇ ਨੂੰ ਵੀ ਕਾਬੂ ਕੀਤਾ। ਨਾਕਾਬੰਦੀ ਕੀਤੀ ਜਾ ਰਹੀ ਹੈ। ਸਿਰਫ ਇਹ ਰਿਕਵਰੀ ਨਹੀਂ, ਇਸ ਤੋਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਅਸੀਂ ਹਫ਼ਤਾ ਕੁ ਪਹਿਲਾਂ 6 ਕਿਲੋ ਅਫੀਮ ਫੜੀ ਸੀਗੀ ਜੀ। ਥਾਣਾ DIRBA ਚੌਂਕੀ ਇੰਚਾਰਜ ਕੌਰੀਆਂ ਨੇ ਕੱਲ੍ਹ ਕਾਕੂਵਾਲ ਪਿੰਡ ਦੇ ਜਿਹੜੀ ਮੇਨ ਹਾਈਵੇ ਹੈ ਆਪਣਾ ਸੰਗਰੂਰ ਪਾਤੜਾਂ ਹਾਈਵੇ ਹੈ, ਉੱਥੇ ਨਾਕਾਬੰਦੀ ਕੀਤੀ ਹੋਈ ਸੀ ਹਾਈਵੇ ਤੇ। ਤੇ SHO DIRBA ਦੀ ਡਾਇਰੈਕਸ਼ਨ ਤੇ ਚੌਂਕੀ ਇੰਚਾਰਜ ਸਾਹਿਬ ਨੇ ਅਲੋਂਗ ਵਿਦ ਫੋਰਸ ਨਾਕਾਬੰਦੀ ਕੀਤੀ ਹੋਈ ਸੀ ਤੇ ਅਸੀਂ ਲਗਾਤਾਰ ਜਿਹੜੀ ਚੈਕਿੰਗ ਕਰ ਰਹੇ ਹਾਂ, ਖਾਸ ਕਰਕੇ ਇਲੈਕਸ਼ਨਸ ਦੌਰਾਨ ਵੀ ਰਿਲੇਟਡ ਕਰ ਰਹੇ ਹਾਂ। ਤੇ ਉਸ ਦੌਰਾਨ ਇੱਕ ਟਰੱਕ ਦੀ ਅਸੀਂ ਚੈਕਿੰਗ ਉਪਰੰਤ ਦੋ ਦੋਸ਼ੀ ਅਸੀਂ ਦੋ ਬੰਦੇ ਕਾਬੂ ਕੀਤੇ ਤੇ ਪ੍ਰੋਪਰ ਸਰਚ ਕਰੀ ਜਦ ਟਰੱਕ ਦੀ ਤਾਂ ਸਾਨੂੰ 2.5 ਕਿਲੋ ਅਫੀਮ ਤੇ 10 ਕਿਲੋ ਭੁੱਕੀ ਉਹਦੇ ਵਿੱਚੋਂ ਬਰਾਮਦ ਹੋਈ ਤੇ ਉਹਨਾਂ ਤੇ ਇਮੀਡੀਏਟਲੀ ਅਸੀਂ ਪਰਚਾ ਰਜਿਸਟਰ ਕਰਿਆ ਜੀ। ਇਹ ਦੋਨੇ ਬੰਦੇ, ਇੱਕ ਰਾਮ ਲਾਲ ਸਨ of Chand Lal ਵਾਸੀ ਸੰਦੌੜ ਜ਼ਿਲ੍ਹਾ ਮਲੇਰਕੋਟਲੇ ਦਾ ਜੀ ਇੱਕ, ਤੇ ਦੂਜਾ ਜੀਵਨ ਸਿੰਘ, ਇਹ ਲੁਧਿਆਣੇ ਦਾ ਹੈ ਜੀ। ਤੇ ਇਹਨਾਂ ਦੀ ਫਰਦਰ ਅਸੀਂ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਇਹ ਜਿਹੜੇ ਬੰਦੇ ਨੂੰ ਡਿਲੀਵਰ ਕਰਨ ਜਾ ਰਹੇ ਸੀਗੇ, ਫਿਰ ਅਸੀਂ ਉਸ ਬੰਦੇ ਤੇ ਦਾ ਪਿੱਛਾ ਕੀਤਾ ਤੇ ਉਸ ਬੰਦੇ ਨੂੰ ਵੀ ਕਾਬੂ ਕੀਤਾ। ਤੇ ਉਹ ਹੈਗਾ ਜੀ ਜਸਦੇਵ ਸਿੰਘ ਹੈਗਾ ਨਾਂ ਦਾ ਬੰਦਾ ਹੈਗਾ ਜੀ, ਪਟਿਆਲੇ ਜ਼ਿਲ੍ਹੇ ਦਾ ਰਹਿਣ ਵਾਲਾ, ਤੇ ਉਹਨੂੰ ਵੀ ਕਾਬੂ ਕੀਤਾ ਗਿਆ ਜੀ।
ਇਹ ਸਰ ਕਿਹੜੀ ਸਾਈਡ ਤੋਂ ਆ ਰਹੇ ਸੀਗੇ ਕੈਂਟਰ ਜੀ, ਇਹ ਜਿਹੜਾ ਕਿਹੜੀ ਸਾਈਡ ਜਾ ਰਹੇ ਸੀ?
ਇਹ ਪਾਤੜਾਂ ਸਾਈਡ ਤੋਂ ਆ ਰਿਹਾ ਸੀਗਾ ਜੀ ਤੇ ਇਹ ਸੰਗਰੂਰ ਸਾਈਡ ਤੇ ਜਾ ਰਿਹਾ ਸੀਗਾ ਜੀ, ਉਸ ਸਾਈਡ ਜਾ ਰਿਹਾ ਸੀ।
ਕੁਛ ਪੁੱਛਗਿੱਛ ਦੌਰਾਨ ਪਤਾ ਲੱਗਿਆ ਜੀ ਇਹਨੇ ਕਿੱਥੇ ਸਪਲਾਈ ਕਰਨਾ ਸੀ, ਕਿਹਨਾਂ ਨੂੰ ਦੇਣਾ ਸੀ ਜੀ?
ਬਿਲਕੁਲ ਜੀ, ਪੁੱਛਗਿੱਛ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀਗੇ ਜੀ। ਬਾਕੀ ਅਸੀਂ ਫਰਦਰ ਇਹ ਪੁੱਛਗਿੱਛ ਕਰ ਰਹੇ ਹਾਂ ਕਿ ਕਿਹੜੇ ਵਿਅਕਤੀ ਤੋਂ ਲੈ ਕੇ ਆਏ ਸੀ, ਇਹਨਾਂ ਦਾ ਰਿਮਾਂਡ ਲੈ ਕੇ ਕਿ ਕਿਹੜੇ ਵਿਅਕਤੀ ਤੋਂ ਲੈ ਕੇ ਆਏ ਸੀ ਤਾਂ ਕਿ ਅਸੀਂ ਉਹਨੂੰ ਵੀ ਬੁੱਕ ਕਰ ਸਕੀਏ। ਫਰਦਰ ਜਿਹੜੇ ਬੰਦੇ ਨੂੰ ਇਹ ਦੇਣ ਜਾ ਰਹੇ ਸੀ ਫਾਰਵਰਡ ਲਿੰਕ ਦੇ ਵਿੱਚ, ਉਸ ਬੰਦੇ ਨੂੰ ਅਸੀਂ, ਜਿਵੇਂ ਮੈਂ ਦੱਸਿਆ, ਉਸ ਬੰਦੇ ਨੂੰ ਵੀ ਅਸੀਂ ਇਮੀਡੀਏਟਲੀ ਉਸ ਤੋਂ ਬਾਅਦ ਕਾਬੂ ਕਰ ਲਿਆ ਸੀਗਾ ਜੀ।
ਸਰ, ਬੈਕਗ੍ਰਾਉਂਡ ਤੋਂ ਚੈੱਕ ਕੀਤੀ, ਪਹਿਲਾਂ ਕੁਝ ਮੁਕੱਦਮੇ ਹੈਗੇ ਇਹਨਾਂ ਦੇ ਉੱਪਰ ਜਾਂ ਮੇਰਾ ਰਿਕਾਰਡ ਹੈ ਜੀ।
ਇਹਨਾਂ ਦਾ ਜੀ ਬੈਕਗ੍ਰਾਉਂਡ ਚੈੱਕ ਵਗੈਰਾ ਅਸੀਂ ਸਾਰਾ ਕ੍ਰਿਮੀਨਲ ਰਿਕਾਰਡ ਹੁਣ ਚੈੱਕ ਕਰ ਰਹੇ ਹਾਂ ਜੀ ਤੇ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਹੋਰ ਜੋ ਇਹਨਾਂ ਨੇ ਪਹਿਲਾਂ ਵਾਰਦਾ ਕੁਝ ਇਹੋ ਜਿਹੀਆਂ ਸਮਗਲਿੰਗ ਕਰੀ ਹੈ, ਉਹਦੇ ਸੰਬੰਧ 'ਚ ਵੀ ਅਸੀਂ ਪੂਰੀ ਪੁੱਛ ਪੜਤਾਲ ਕਰਾਂਗੇ ਤੇ ਇਹਨਾਂ ਦਾ ਜਿਹੜਾ ਪ੍ਰਾਪਰਟੀ ਡਿਟੇਲਸ ਵਗੈਰਾ ਉਹ ਵੀ ਲੈ ਕੇ ਜਿਹੜੀ ਬਣਦੀ ਕਾਰਵਾਈ ਹੈ, ਪ੍ਰਾਪਰਟੀ ਫੋਰਫੀਚਰ ਹੈ, ਉਹ ਵੀ ਕੀਤਾ ਜਾਵੇਗਾ ਜੀ।
ਕੁਝ ਮਾਰੂ ਹਥਿਆਰ ਵਗੈਰਾ ਜਾਂ ਕੁਛ ਇੱਦਾਂ ਦਾ ਵੀ ਬਰਾਮਦ ਹੋਈ ਜੀ?
ਨਹੀਂ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਬਰਾਮਦ ਹੋਈ ਜੀ।
ਸਰ, ਜਿਸ ਤਰ੍ਹਾਂ ਚੋਣ ਜਾਬਤਾ ਵੀ ਲੱਗਿਆ ਹੋਇਆ ਜੀ, ਫਿਰ ਵੀ ਇਸ ਤਰ੍ਹਾਂ ਦੇ ਜਿਹੜੇ ਮਾੜੇ ਅਨਸਰ ਨੇ, ਨਸ਼ੇ ਦੀ ਤਸਕਰੀ ਕਰ ਰਹੇ ਨੇ, ਕਿਸ ਤਰ੍ਹਾਂ ਦੇ?
ਇਹ ਜੀ ਜਿਹੜੇ ਬੰਦੇ ਕਰ ਰਹੇ ਨੇ ਜੀ, ਸਾਡੀ ਪੂਰੀ ਨਿਗਰਾਨੀ ਹੈ ਜੀ। ਅਸੀਂ ਲਗਾਤਾਰ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਹੋਰ ਵੀ ਜਿਹੜੇ ਮਾੜੇ ਵਿਅਕਤੀ ਨੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਕੇਸ ਰਜਿਸਟਰ ਨੇ ਤੇ ਜਿਨ੍ਹਾਂ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿ ਹੁਣ ਵੀ ਕਰ ਰਹੇ ਨੇ, ਉਹਨਾਂ ਦੇ ਖਿਲਾਫ ਵੀ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ ਜੀ। ਕਨਸਟੈਂਟਲੀ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਜਾ ਰਿਹਾ ਜੀ ਤੇ ਉਸ ਤੋਂ ਇਲਾਵਾ ਨਾਕਾਬੰਦੀ ਕੀਤੀ ਜਾ ਰਹੀ ਹੈ। ਸਿਰਫ ਇਹ ਰਿਕਵਰੀ ਨਹੀਂ, ਇਸ ਤੋਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਅਸੀਂ ਹਫ਼ਤਾ ਕੁ ਪਹਿਲਾਂ 6 ਕਿਲੋ ਅਫੀਮ ਫੜੀ ਸੀਗੀ ਜੀ ਨਾਕੇ 'ਤੇ, ਤੇ ਉਹ ਵੀ ਅਸੀਂ ਨਾਕਾਬੰਦੀ ਦੌਰਾਨ ਕਰੀ ਸੀਗੀ ਤੇ ਰੈਗੂਲਰਲੀ ਸਾਡੀਆਂ ਰਿਕਵਰੀਜ਼ ਹੋ ਰਹੀਆਂ ਨੇ। ਐਕਸਾਈਜ਼ ਐਕਟ ਦੇ ਤਹਿਤ ਵੀ ਸਾਡੀ ਰਿਕਵਰੀਜ਼ ਹੋ ਰਹੀਆਂ ਨੇ।